ਲਾ ਵੀ ਮੁੰਡਿਓ, ਆਪਾਂ ਜਾਂਦੇ ਆ ਫਿਰੋਜ਼ਪੁਰ ਪਾਸਿੰਗ ਕਰਾਉਣ ਗੱਡੀ ਦੀ। ਇਹ ਗੱਡੀ ਦੀ ਪਾਸਿੰਗ ਤੇ ਲਵ ਚਲਾਈ ਜਾਂਦਾ ਗੱਡੀ ਇੱਧਰ ਰਾਣੀ ਸੁੰਦਰਾ।
ਤੇ ਬਾਪ ਉਹ ਬਾਬੇ ਆਣੇ ਮਾਰਤੀ ਬ੍ਰੇਕ ਤੇ ਲਿਆ ਹੁਣ।
ਬਾਬੇ ਹੁਣਾਂ ਨੇ ਮਾਰ ਕੇ ਬ੍ਰੇਕ ਤੇ ਬ੍ਰੇਕ ਪਵਾਤੀ ਗੱਡੀ ਨੂੰ। ਇਹ ਬਾਬਾ ਵੇਖ ਲਓ ਇੱਧਰ ਜਾਂਦਾ ਕੋਲੀਆਂ ਨੂੰ। ਉਹ ਵੀ ਆਪਾਂ ਆਏ ਸੀ ਗੱਡੀ ਦੀ ਪਾਸਿੰਗ ਕਰਾਉਣ ਫਿਰੋਜ਼ਪੁਰ ਦਾਣਾ ਮੰਡੀ, ਤੇ ਹੋਈ ਜਾਂਦੀਆਂ ਗੱਡੀ ਦੀਆਂ ਫੋਟੋਆਂ ਵਗੈਰਾ। ਆਪਣੀ ਰਾਣੀ ਸੁੰਦਰਾ ਇੱਧਰ ਮਗਰ ਤੂਫਾਨ ਬੱਸ। ਫੋਟੋਆਂ ਫਾਟੋਆਂ ਹੋ ਗਈਆਂ। ਰਿਵਿਊ ਚੈੱਕ ਕਰੋ ਇੱਧਰ। ਹੋ ਗਈ, ਕਰ ਲਈ ਲਵ ਨੇ ਸਟਾਰਟ, ਤੋਰ ਲਈ। ਇੱਧਰ ਆ ਗਿਆ ਗੱਡੀ ਦਾ ਹਾਰ ਸ਼ਿੰਗਾਰ। ਕੀ ਲੈਣਾ ਕੀ ਆ?
ਆ ਲੈ ਲਈ ਸੌ ਰੁਪਏ ਦਾ, ਇੱਕ ਸੌ ਵੀਹ ਰੁਪਏ ਦਾ ਜੋੜਾ। ਉਹ ਸੌ ਰੁਪਏ ਲਾਉਂਗਾ, ਇੱਕ ਸੌ ਵੀਹ ਨਹੀਂ ਲਾਉਂਗਾ। ਉਹਦਾ ਕਿਵੇਂ ਚੱਲਿਆ ਇਹ ਖਰਚਾ ਕੀ ਆਊਗਾ ਫਿਰ ਤਾਂ ਫਿਰ ਕੱਪੜਾ ਚਾਰ ਸੌ ਰੁਪਏ ਦਾ।
ਹਾਂਜੀ, ਆਪਾਂ ਪਾਸਿੰਗ ਕਰਾ ਕੇ ਆ ਗਏ ਨੇ ਇੱਧਰੋਂ। ਆ ਭਰਾਂਦੀ ਅੰਨੀਆਂ ਸੀ। ਇੱਧਰ ਲਵਾਤਾ ਨਵਾਂ ਝਾਲਰ, ਨਵੀਂ ਝਾਲਰ ਲਵਾਤੀ ਉੱਪਰ ਵੀ, ਤੇ ਆਹ ਇੱਧਰ ਜੋੜਾ ਪਿਆ, ਬਾਹਰ ਲੱਗਣੀਆਂ ਵੈਸੇ ਟੰਗਤੀ ਉੱਥੇ। ਤੇ ਨਾਰਮਲ ਨਾਰਮਲ ਜੀਆਂ ਕਣੀਆਂ ਲੱਗ ਪਈਆਂ ਡਿੱਗਣ। ਆਪਾਂ ਹੈਗੇ ਆ ਜੀ ਪਹੁੰਚਣ ਵਾਲੇ। ਮੁੰਡੇ ਨੂੰ ਭੁੱਖ ਲੱਗ ਗਈ ਤੇ ਹੁਣ ਖਾਊਗਾ ਇਹ ਕੀ? ਚੀਜ਼ੀਆਂ। ਨਾ ਯਾਰ, ਚੀਜ਼ੀਆਂ ਖਾਊਗਾ, ਚੀਜ਼ੀਆਂ। ਆਹ ਖੜਾ ਆਪਣਾ ਬੁਲਟ, ਗੱਡੀ ਲਾਏ ਆਪਾਂ ਬਾਬੇ ਦੇ ਕੰਮ ਕਰਾਉਣਾ ਫਾਈਲ। ਆ ਗਿਆ ਲਵ ਦੇ, ਹੁਣ ਅਸੀਂ ਚੱਲਦੇ ਆਂ ਘਰ ਨੂੰ ਚੱਲੇ ਆਂ। ਆ ਗਏ ਸ਼ੇਰਾਂ ਵਾਲੇ ਚੌਂਕ। ਚੱਲ ਵੀ ਮੁੰਡਿਆ, ਖਾ ਪੀ ਕੇ ਸ਼ੌਂਕ ਜਿਹਾ ਦੇ ਹੁਣ ਨਿਕਲਦੇ ਆਂ।